ਬੰਦੀ ਸਿੰਘਾਂ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਦੱਸਦੀਏ ਕਿ ਐਸਜੀਪੀਸੀ ਦੇ ਵੱਲੋਂ ਮੀਟਿੰਗ ਸੱਦੀ ਗਈ ਹੈ ਤੇ ਉੱਥੇ ਹੀ ਕੇਂਦਰ ਸਰਕਾਰ ਨੂੰ ਲੈ ਕੇ ਫਿਰ ਤੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਹਰਜਿੰਦਰ ਸਿੰਘ ਤਾਮੀ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਜਿਸ ਨੂੰ ਲੈ ਕੇ ਦੱਸਦੀਏ ਕਿ ਉੱਥੇ ਇੱਕ ਮਤਾ ਪਾਸ ਕੀਤਾ ਗਿਆ ਤੇ ਦੂਜੇ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਗਈ ਬੀਤੇ ਦਿਨਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਾਇਨੀ ਰਗਵੀਰ ਸਿੰਘ ਨੇ ਬਲਵੰਤ ਸਿੰਘ ਰਾਜਵਾਨ ਦੇ ਨਾਲ ਮੁਲਾਕਾਤ ਕੀਤੀ ਤੇ ਉਸ ਤੋਂ ਬਾਅਦ ਅੱਜ ਇੱਕ ਵੱਡੀ ਮੀਟਿੰਗ ਵੀ ਸੱਦੀ ਗਈ ਤੇ ਜਿਸ ਦੇ ਵਿੱਚ ਐਸਜੀ ਪੀਸੀ ਦੱਸਦੀ ਹੈ ਕਿ ਪ੍ਰਧਾਨ ਧਾਮੀ ਦੇ ਵੱਲੋਂ ਹੁਣ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਗਈ ਤੇ ਦੂਜੇ ਪਾਸੇ ਕੇਂਦਰ ਸਰਕਾਰ ਨੂੰ ਲੈ ਕੇ ਵੀ ਪਲਟਵਾਰ ਕੀਤਾ ਉਹਨਾਂ ਦਾ ਕਹਿਣਾ ਹੈ ਕਾਫੀ ਲੰਮਾ ਸਮਾਂ ਹੋ ਗਿਆ ਤੇ ਅਜੇ ਤੱਕ ਸਾਡੇ ਬੰਦੀ ਸਿੰਘ ਰਿਹਾ ਨਹੀਂ ਹੋਏ ਤੇ ਅਜੇ ਤੱਕ ਸਰਕਾਰਾਂ ਨੇ ਇਸ ਗੱਲ ਦੇ ਉੱਤੇ ਬਿਲਕੁਲ ਹੀ ਚੁੱਪ ਵਟੇ ਤੇ ਰਾਬ रहीम ਦੀ ਪੈਰੋਲ ਤੋਂ ਬਾਅਦ ਵੀ ਸਿੱਖ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਹੋਰ ਕੀ ਕਹਿਣਾ ਹੈ ਹਰਜਿੰਦਰ ਸਿੰਘ ਧਾਮੀ ਦਾ ਆਓ ਤੁਹਾਨੂੰ ਸੁਣਾਉਨੇ ਆਂ ਇਹ ਅੱਜ ਜਿਹੜਾ ਬਰਤਾਰਾ ਚਾਹੇ ਭਾਈ ਬਲਵੰਤ ਸਿੰਘ ਰਾਜਵਾਨੇ ਨਾਲ ਆ ਚਾਹੇ ਭਾਈ ਜਗਤਾਰ ਸਿੰਘ ਹਵਾਰੇ ਨਾਲ ਆ ਚਾਹੇ ਭਾਈ ਅਵਤਾਰ ਸਿੰਘ ਭਿਉਰੇ ਦੇ ਨਾਲ ਆ ਚਾਹੇ ਸਾਡੇ ਅਵਤਾਰ ਸਿੰਘ ਜੀ ਤਾਰੇ ਦੇ ਨਾਲ ਆ ਇਹ ਅੱਜ ਗੱਲ ਇਹ ਅਹਿਸਾਸ ਕਰਵਾ ਰਿਹਾ ਕਿ ਸ਼ਾਇਦ 1947 15 ਅਗਸਤ ਜਿਹੜਾ ਆਪਾਂ ਕੱਲ ਬੜਾ ਸਮਾ ਮਨਾ ਕੇ ਹਟਿਆ ਸਿੱਖ ਸ਼ਾਇਦ ਅੱਜ ਵੀ ਗੁਲਾਮ ਆ ਏ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਮਹਿਸੂਸ ਕਰਦੀ ਆ ਕਿ ਵੱਖਰਾ ਕਾਨੂੰਨ ਇਸ ਮੁਲਕ ਦਾ ਸ਼੍ਰੋਮਣੀ ਸਿੱਖਾਂ ਲਈ ਕਿਉਂ ਦਿੱਤਾ ਜਾਂਦਾ ਕੋਈ ਇਹਦੀ ਜਸਟੀਫਿਕੇਸ਼ਨ ਹੈ ਕਿਸੇ ਦੇ ਕੋਲ ਕਿ ਜਿਹੜੇ 34-34 ਸਾਲ ਦੇ ਅੰਦਰ ਬੈਠੇ ਆ ਉਹਨਾਂ ਦੇ ਫੈਸਲੇ ਬਾਅਦ ਕਰ ਲਓ ਜਾਂ ਤਾਂ ਲਿਖਿਆ ਹੋਵੇ ਕਿਤੇ ਵੀ ਤਾਂ ਜ਼ਿੰਦਗੀ ਅੰਦਰ ਰਹਿਣਗੇ ਕੋਈ ਨਹੀਂ ਲਿਖਿਆ ਤੇ ਨਾ ਐਵੇਂ ਦਾ ਅੱਜ ਤੱਕ ਕੋਈ ਪ੍ਰੋਵੀਜ਼ਨ ਨਹੀਂ ਸੌਂਦਾਸ ਹੁਣ ਉਹ ਵਿਚਾਰੇ ਅੰਦਰ ਬੈਠੇ ਆ ਔਰ ਸਭ ਤੋਂ ਜ਼ਿਆਦਾ ਮੈਂ ਸਮਝਦਾ ਜਿਹੜਾ ਸੰਤਾਪ ਆ ਉਹ ਭਾਈ ਬਲਵੰਤ ਸਿੰਘ ਰਾਜੋਵਾਨਾ ਜਿਨ੍ਹਾਂ ਦਾ 2019 ਦੇ ਵਿੱਚ ਇਹ ਫੈਸਲਾ ਹੋਇਆ ਸੀ ਕਿ ਜਿੱਥੇ ਬੰਦੀ ਸਿੰਘਾਂ ਨੂੰ ਪਰੋਲ ਤੇ ਰਿਹਾ ਕਰਾਂਗੇ ਉਥੇ ਭਾਈ ਬਲਵੰਤ ਸਿੰਘ ਰਾਜੋਵਾਨੇ ਦੀ ਫਾਂਸੀ ਦੀ ਸਜ਼ਾ ਮਾਫ ਕਰਕੇ ਮੈਂ ਪੁੱਛਣਾ ਚਾਹੁੰਨਾ ਪਈ ਇਹ 212 ਦਾ ਮਸਲਾ ਲਟਕ ਰਿਹਾ ਅਸੀਂ ਇੱਕ ਰਿਟ ਪਟੀਸ਼ਨ 273212 ਨੂੰ ਇਹ ਭਾਈ ਬਲਵੰਤ ਸਿੰਘ ਰਾਜੋਆਣੇ ਦੇ ਕੇਸ ਦੇ ਸਬੰਧ ਵਿੱਚ ਪਾਈ ਸੀ ਰਾਸ਼ਟਰਪਤੀ ਨੂੰ ਫਿਰ ਸ੍ਰੀ ਪ੍ਰਨਾਮ ਮੁਕਰਜੀ ਜਿਹੜੇ ਰਾਸ਼ਟਰਪਤੀ ਸੀਗੇ ਇਹ ਇਹ ਪੈਂਡਿੰਗ ਕਰਤੀ ਸੀ ਤੇ ਅਸੀਂ ਇੱਕ ਸਬ ਕਮੇਟੀ ਦੇ ਤੌਰ ਤੇ ਮਿਲਣ ਵੀ ਗਏ ਸੀ ਔਰ ਫੇਰੇ ਸਬ ਕਮੇਟੀ ਜਿਹੜੀ ਰਾਸ਼ਟਰਪਤੀ ਸਾਹਿਬ ਨੂੰ ਮਿਲ ਕੇ ਵੀ ਆਈ 15 11 2116 ਨੂੰ ਔਰ ਫਿਰ ਦੁਬਾਰਾ ਵੀ ਇਹਦਾ ਸਮਾਂ ਮੰਗਿਆ ਗਿਆ ਔਰ ਮੈਂ ਕਹਿ ਸਕਦਾ ਕਿ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ 550 ਸਾਲਾਂ ਤੇ ਰਿਹਾਈ ਵਾਸਤੇ ਪੱਤਰਕਾ ਨੰਬਰ 31004 ਮਿਤੀ 23 218 ਇਹ ਪੱਤਰ ਵੀ ਲਿਖਿਆ ਗਿਆ ਤੇ ਭਾਈ ਬਲਵੰਤ ਸਿੰਘ ਰਾਜੋਆਣੇ ਨੇ 14 7 2118 ਨੂੰ ਉਥੇ ਭੁੱਖ ਹੜਤਾਲ ਵੀ ਰੱਖੀ ਸੀ ਔਰ ਉਹਦਾ ਕੀ ਮਕਸਦ ਸੀ ਉਹਦਾ ਮਕਸਦ ਹੈਗਾ ਕਿ ਮੇਰੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਫਾਂਸੀ ਦੀ ਸਜ਼ਾ ਟਾਲਣ ਲਈ ਰਹਿਮ ਦੀ ਅਪੀਲ ਪਾਈ ਸੀ ਉਹਦਾ ਫੈਸਲਾ ਕੀਤਾ ਜਾਵੇ ਪਰ ਉਹ ਫੈਸਲਾ ਸਰਕਾਰ ਨੇ ਨਹੀਂ ਕੀਤਾ ਆਲਟੀਮੇਟਲੀ ਫਿਰ ਇਹ ਹੋਇਆ ਕਿ ਕਿ ਇਹ ਮਸਲਾ ਜਿਹੜਾ ਹੈਗਾ ਇਹ ਸੁਪਰੀਮ ਕੋਰਟ ਆਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਚ ਚਲੇ ਆ ਗਿਆ। ਔਰ ਉੱਥੇ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਆ ਇਹਦਾ ਫੈਸਲਾ ਤਕਰੀਬਨ 20022 ਦੇ ਵਿੱਚ ਇੱਕ ਫੈਸਲਾ ਕੀਤਾ ਗਿਆ ਜਿਹਦੇ ਵਿੱਚ ਸਰਕਾਰ ਨੂੰ ਡਾਇਰੈਕਸ਼ਨ ਦਿੱਤੀ ਗਈ ਕਿ ਤੁਸੀਂ ਇਹਦਾ ਜਿਹੜਾ ਫੈਸਲਾ ਉਹ ਆਪਣੇ ਤੌਰ ਤੇ ਸਰਕਾਰ ਜਿਹੜੀ ਕਰ ਲਵੇ। ਔਰ ਮੈਂ ਸਮਝਦਾ ਅੱਜ ਤੱਕ ਉਹ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਅੱਜ ਵੀ ਕੋਈ ठोस ਕਦਮ ਨਹੀਂ ਚੱਕਿਆ ਗਿਆ ਪਹਿਲੀ ਗੱਲ ਸਰਕਾਰ ਆਪਣੇ ਵਾਅਦੇ ਤੋਂ ਮੁੱਕਰ ਗਈ ਉਹ ਵਾਅਦਾ ਕੀ ਸੀ ਕਿ ਇਹਨਾਂ ਦੀ ਫਾਂਸੀ ਦੀ ਸਜ਼ਾ ਬਾਹਰ ਤਾਂ ਨਹੀਂ ਆਉਣਾ ਨਾ ਤੇ ਫਾਂਸੀ ਦੀ ਸਜ਼ਾ ਹੀ ਸੀ ਨਾ ਮaaf ਹੋਣੀ ਤੇ ਜਿਸ ਜੋਸ਼ੋਕਰੋਸ਼ ਨਾਲ ਪਾਰਲੀਮੈਂਟ ਵਿੱਚ ਬਿਆਨ ਦਿੱਤਾ ਜਾ ਰਿਹਾ ਜਿਵੇਂ ਜੋਸ਼ ਕਰੋਸ਼ ਨਾਲ ਇਲੈਕਸ਼ਨ ਦੌਰਾਨ ਇਹ ਜਿਹੜਾ ਬਿਆਨ ਦਿੱਤਾ ਜਾ ਰਿਹਾ ਉਹ ਮੈਂ ਸਮਝਦਾ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਲੋਨ ਛਿੜਕਣ ਵਾਲਾ ਸੀ ਤੇ ਅੱਜ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਇਹ ਮਹਿਸੂਸ ਕਰਦੀ ਆ ਕਿ ਸਰਕਾਰ ਨੇ ਸਾਨੂੰ ਠੱਗ ਲਿਆ 2019 ਦੇ ਵਿੱਚ ਡਾਇਰੈਕਸ਼ਨ ਆਪਣੇ ਪੈਂਦੀ ਪਟੀਸ਼ਨ ਔਰ 22 ਦੇ ਵਿੱਚ ਉਹਦਾ ਫੈਸਲਾ ਹੁੰਦਾ ਅੱਜ ਇੰਨਾ ਚਿਰ ਬੀਤ ਜਾਣ ਤੋਂ ਬਾਅਦ ਭਾਈ ਬਲਵੰਤ ਸਿੰਘ ਰਾਜੋਵਾਣਾ ਉਹਨਾਂ ਦੀ ਇਹ ਪਲੀ ਹੈ ਕਿ ਮੈਨੂੰ ਇੱਕ ਪਾਸੇ ਫੈਸਲਾ ਕਰੋ ਜਿਹੜਾ ਕਰਨਾ ਜਿਹੜਾ 2112 ਦਾ ਰਹਿਮ ਦੀ ਪਟੀਸ਼ਨ ਤੇ ਸਟੇ ਕੀਤਾ ਹੈ ਉਹ ਖਤਮ ਕਰੋ ਤੁਰੰਤ ਤਾਂ ਕਿ ਮੈਂ ਆਪਣਾ ਅਗਲਾ ਰਾਹ اختیار ਕਰ ਸਕਾਂ ਉਵੇਂ ਮੈਂ ਦਾਤ ਦਿਨਾ ਉਸ ਭਾਈ ਰਾਜੋਵਾਣਾ ਸਾਹਿਬ ਦੀ ਪੂਰਾ ਹਾਈएस्ट ਟੀਮ ਦੇ ਵਿੱਚ ਮੇਰਾ خیال ਅਸੀਂ ਬਾਹਰ ਆਜ਼ਾਦ ਵੀ ਸ਼ਾਇਦ ਆਪਣੇ ਉਹ ਮਾਨਸਿਕ ਤੌਰ ਤੇ ਜਾਂ ਧਾਰਮਿਕ ਤੌਰ ਤੇ ਉਡੇ ਬਲਵਾਨ ਨੇ ਜਿਹੜੇ ਭਾਈ ਰਾਜੋਬਾਣਾ ਆ ਸੋ ਅੱਜ ਅਸੀਂ ਇਹ ਮਹਿਸੂਸ ਕੀਤਾ ਹੁਣ ਹੁਣ ਆਖਰੀ ਆਖਰੀ ਇਹ ਨਹੀਂ ਵੀ ਹੁਣ ਜਦਾਂ ਆਪਾਂ ਗੱਲ ਕਹਿ ਦਿੰਨੇ ਨਾ ਵੀ ਕੋਈ ਨਹੀਂ ਜੀ ਫੇਰ ਕਰ ਦਿੱਤਾ ਤੇ ਐਵੇਂ ਵੀ ਮਹਿਸੂਸ ਹੁੰਦਾ ਵੀ ਸ਼ਾਇਦ ਇੱਕ ਫਾਰਮੈਟ ਹੀ ਹੋ ਗਈ ਓੰਜ ਅਸੀਂ ਜਦੋਂ ਪ੍ਰਧਾਨ ਮੰਤਰੀ ਸਾਹਿਬ ਨੂੰ ਚਿੱਠੀ ਲਿਖੀ ਉਹਨਾਂ ਨੇ ਸਾਨੂੰ ਜਵਾਬ ਦਿੱਤਾ ਕਿ ਤੁਸੀਂ ਆਨਰੇਬਲ ਹੋਮ ਮਿਨਿਸਟਰ ਸਾਹਿਬ ਨੂੰ ਉਹਨਾਂ ਨਾਲ ਸੰਪਰਕ ਕਰ ਲਓ ਸਾਨੂੰ ਪ੍ਰਾਈਮ ਮਿਨਿਸਟਰ ਆਫਿਸ ਤੋਂ ਚਿੱਠੀ ਆਈ ਸੀ ਈਮੇਲ ਆਈ ਸੀ ਅਸੀਂ ਉਸ ਤੋਂ ਬਾਅਦ ਲਗਾਤਾਰ ਯਤਨ ਕੀਤੇ ਪਰ ਇੱਕ ਵਾਰੀ ਸਾਨੂੰ ਟਾਈਮ ਮਿਲਿਆ ਗੱਪ ਦੇ ਵਿੱਚ ਉਹ ਟਾਈਮ ਸੀਗਾ ਜਿਹੜਾ ਉਹ ਫਰਵਰੀ ਦੇ ਵਿੱਚ ਟਾਈਮ ਸਾਨੂੰ ਦਿੱਤਾ ਗਿਆ ਸੀ ਇਹ ਪੰਜ ਮੈਂਬਰੀ ਕਮੇਟੀ ਪਹਿਲਾਂ ਸ਼ੋਮਣੀ ਕਮੇਟੀ ਆਪਣੇ ਤੌਰ ਤੇ ਯਤਨ ਕਰਦੀ ਰਹੀ ਆ ਪੱਤਰਕਾ ਪੜ੍ਹੂਗਾ ਲੰਮਾ ਸਮਾਂ ਲੱਗ ਜਾਊਗਾ ਤਰੀਕਬਾਈ ਜੀ ਅਸੀਂ ਦਿੱਤੀ ਆ ਤੇ ਸਿੰਘ ਸਾਹਿਬ ਅਕਾਲ ਤਖਤ ਨੂੰ ਵੀ ਲਿਖ ਕੇ ਭੇਜ ਰਹੇ ਆ ਕਿ ਤੁਹਾਡੀ ਕਮੇਟੀ ਦੇ ਤੋਂ ਪਹਿਲਾਂ ਸ਼ੋਮਣੀ ਕਮੇਟੀ ਵੱਲੋਂ ਕੀ ਯਤਨ ਕੀਤੇ ਗਏ ਇਹ ਫਰਵਰੀ ਦੇ ਵਿੱਚ ਠੀਕ 1 ਦਿਨ ਪਹਿਲਾਂ ਅਸੀਂ ਟਿਕਟਾਂ ਵੀ ਬੁੱਕ ਕਰਾਈਆਂ ਜਹਾਜ਼ਾਂ ਦੀਆਂ 1 ਦਿਨ ਪਹਿਲਾਂ ਸਾਨੂੰ ਜਵਾਬ ਆ ਗਿਆ ਕਿ ਉਹ ਤੁਹਾਡੀ ਜਿਹੜੀ ਮੀਟਿੰਗ ਆ ਉਹ ਕੈਨਸਲ ਕੀਤੀ ਜਾਂਦੀ ਆ ਤੇ ਜਿਹੜੀ ਪੰਜ ਮੈਂਬਰੀ ਕਮੇਟੀ ਦਸੰਬਰ 2023 ਚ ਸਿੰਘ ਸਾਹਿਬ ਨੇ ਬਣਾਈ ਸੀ ਜਿਹਦੇ ਵਿੱਚ ਮੈਨੂੰ ਮੁੱਖ ਤੌਰ ਤੇ ਕਮੇਟੀ ਵੱਲੋਂ ਇਹ ਹੁਕਮ ਹੋਇਆ ਸੀ ਕਿ ਤੂੰ ਇਹ ਸਾਰਾ ਬਰੀਫ ਕਰਿਆ ਕਰ ਤੇ ਅਸੀਂ ਚਾਰ ਮੀਟਿੰਗਾਂ ਕੀਤੀਆਂ ਔਰ ਜਿਹਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਭਾਈ ਬਰਜਿੰਦਰ ਸਿੰਘ ਜੀ ਹਮਦਾਰ ਦਾ ਡਾਕਟਰ ਬਰਜਿੰਦਰ ਸਿੰਘ ਹਮਦਾਰ ਸਾਡੇ ਉਹ ਵੀ ਮੈਂਬਰ ਸੀ ਵਿੱਚੋਂ ਜਦੋਂ ਉਹ ਨਹੀਂ ਵੀ ਕੀਤੇ ਪਰ ਯਤਨਾਂ ਨੂੰ ਕੋਈ ਬੂਰ ਨਹੀਂ ਪਿਆ ਹੁਣ ਵੀ ਅਸੀਂ ਆ ਸਰਕਾਰ ਬਣਨ ਤੋਂ ਬਾਅਦ ਫੇਰ ਰਿਮਾਈਂਡਰ ਦੇ ਚੁਕੇ ਆਨਰੇਬਲ ਹੋਮ ਮਿਨਿਸਟਰ ਸਾਹਿਬ ਨੂੰ ਕਿ ਸਾਡੀ ਗੱਲ ਸੁਣੀ ਜਾਵੇ ਅਸੀਂ ਕੋਈ ਭੀਖ ਨਹੀਂ ਮੰਗਦੇ ਇਨਸਾਫ਼ ਮੰਗਦੇ ਆ ਅਸੀਂ ਮੰਗਤੇ ਨਹੀਂਗੇ ਗੁਰੂ ਦਰ ਦੇ ਉੱਤੇ ਦਾ ਸਿੱਖ ਜਿਹੜੇ ਇਹ ਗੁਰੂ ਸਾਹਿਬ ਦੇ ਜਿਹੜੀ ਸ਼ਰਨ ਚ ਆਉਂਦਾ ਗੁਰੂ ਸਾਹਿਬ ਤਾਂ ਇਥੋਂ ਸਾਰਿਆਂ ਨੂੰ ਬਾਦਸ਼ਾਹ ਬਣਾ ਕੇ ਭੇਜਦਾ ਅਸੀਂ ਕਹਿ ਰਹੇ ਆ ਕਿ ਸਾਨੂੰ ਟਾਈਮ ਦੇ ਕੇ ਇਹ ਗੱਲ ਸਪਸ਼ਟ ਕਰੋ ਕਿ ਇਹ ਗੱਲ ਕਿੰਨਾ ਚਿਰ ਇਦਾਂ ਰੱਖਣੀ ਹੈ